ਕੀ ਫੁੱਟ ਗਿਆ?
ਚਿੱਤੜੀ।
ਚਿੱਤੜੀ? ਪੀਜੇ ਆ ਗਏ, ਪੀਜੇ। ਕੀ ਆ ਓਏ?
ਪੀਜ਼ਾ। ਉਰੇ ਆ। ਇਹਦਾ ਮੇਰੇ ਟੁੱਟਾ।
ਜੇਗੀ ਅੜੀਏ, ਨਾ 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 ਕਰਦੀ ਨਰਸਿੰਗ ਕਰ ਜੇਗੀ ਅੜੀਏ।
ਕਰ ਜੇਂਗੀ ਅੜੀਏ।
ਕਿਲੋਮੀਟਰ 25 ਪੈਂਦਾ ਪਿੰਡ ਸਾਡੇ ਤੋਂ ਪੈੜਾ ਨੀ, ਤਾਂ ਵੀ ਕਾਲਜ ਆਵਾਂ ਬੱਲੀਏ ਮੁਖੜਾ ਵੇਖਣ ਤੇਰਾ ਨੀ। ਓ ਇੱਕ ਦੁਨੀਆ ਤੋਂ ਹੋ ਜੇ ਜੱਟ ਦੀ ਨਾਲ ਜੇ ਆ ਕੇ ਖੜ ਜੇਗੀ, ਨਾ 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 ਕਰਦੀ ਬੱਲੀਏ ਨਰਸਿੰਗ ਤੂੰ ਤਾਂ ਕਰ ਜੇਗੀ, ਨਾ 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 ਕਰਦੀ ਬੱਲੀਏ ਡਿਗਰੀ ਤੂੰ ਤਾਂ ਕਰ ਜੇਗੀ। ਛੇਤੀ ਦਿਲ ਤੇ ਨਾ ਜਾਂਦਾ, ਪੜ੍ਹਨਾ ਲਿਖਣਾ ਕੀਨੇ ਤੈਨੂੰ ਦੇਖਣ ਕਾਲਜ ਆ ਜਾਂਦਾ। ਓ ਹਲੇ ਤਾਂ ਤਾਰਾ ਡੁੱਬਿਆ ਜੱਟ ਦਾ, ਇੱਕ ਦਿਨ ਗੁੱਡੀ ਚੜ੍ਹ ਜੂਗੀ। ਨਾ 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 ਕਰਦੀ ਬੱਲੀਏ ਨਰਸਿੰਗ ਤੂੰ ਤਾਂ ਕਰ ਜੇਗੀ, ਨਾ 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 ਕਰਦੀ ਬੱਲੀਏ ਡਿਗਰੀ ਤੂੰ ਤਾਂ ਕਰ ਜੇਗੀ। Thank you.
Good morning. ਉੱਠ ਕਦੋਂ ਹੁਣ?
ਮਾਮਾ।
ਹਾਂ। ਤੀਆ ਤੀਆ ਮੋਟੂ, ਤੂੰ ਰਾਤ ਲੱਤਾਂ ਹੀ ਮਾਰੀ ਗਿਆ ਯਾਰ। ਓਏ ਓ ਮੋਟੂ।
ਹਾਂ।
ਤੈਨੂੰ ਤਾਂ ਮੂੰਹ ਕਰ। ਤੂੰ ਰਾਤ ਲੱਤਾਂ ਹੀ ਮਾਰੀ ਗਿਆ ਮੇਰੇ ਸਾਰੀ ਰਾਤ, ਮੈਨੂੰ ਸੌਣ ਹੀ ਨਹੀਂ ਦਿੱਤਾ ਤੂੰ।
ਹਾਂ।
ਦੰਦੀਆਂ ਕੱਢਦਾ, ਦੰਦੀਆਂ ਕੱਢ। Good morning. ਹਾਂ ਓਏ ਓ ਮੋਟੂ, ਮੋਟੂ, ਓਏ ਨੀਂਦ ਚੜੀ ਆ ਹਜੇ ਵੀ?
ਹਾਂ।
ਨੀਂਦ ਚੜੀ ਆ ਹਜੇ ਵੀ?
ਹਾਂ।
ਹੈਂ? ਉੱਠ ਕਰ ਹੁਣ, ਉੱਠ ਕੇ ਖਾ ਲਾ ਕੁਛ ਯਾਰ, 9 ਵੱਜ ਗਏ ਆ। ਓ ਮੋਟੂ।
ਸਕੂਲ।
ਹੈਂ?
ਸਕੂਲ।
ਸਕੂਲ?
ਹਾਂ।
ਸਕੂਲੋਂ ਤਾਂ ਛੁੱਟੀਆਂ ਹੋਈਆਂ ਹੁਣ, ਸਕੂਲੇ ਨਹੀਂ ਜਾਣਾ ਹਜੇ ਹਫ਼ਤਾ, ਇੱਕ ਹਫ਼ਤਾ ਛੁੱਟੀਆਂ, ਨਜ਼ਾਰੇ ਲੈ ਘਰੇ। ਦੰਦ ਕੱਢਦਾ, ਦੰਦ ਕੱਢਦਾ, ਦੰਦ ਕੱਢਦਾ, ਮੋਟੂ ਆ ਗਿਆ ਤੇਰੀ ਤੋਂ। ਉਹ ਤੂੰ ਰਾਤ ਨੂੰ ਕਦੇ ਉੱਧਰ ਜਾ ਵੜਦਾ ਸੀ, ਕਦੇ ਇੱਧਰ ਆ ਜਾਂਦਾ ਸੀ ਉੱਠ ਕੇ। ਕੀ ਕਰੀ ਗਿਆ ਤੂੰ? ਹੈਂ? ਤੂੰ ਫਿਰ ਇੱਕ ਵਾਰੀ ਤੇਰਾ ਟਾਪੂ ਵੀ ਲੱਗਿਆ ਬੈੱਡ ਤੋਂ ਥੱਲੇ ਡਿੱਗਿਆ ਤੂੰ। ਹੈਂ ਓਏ? ਬੈੱਡ ਤੋਂ ਥੱਲੇ ਵੀ ਡਿੱਗ।
ਇੱਧਰ।
ਹਾਂ।
ਕਿਵੇਂ?
ਮੈਨੂੰ ਕੀ ਪਤਾ ਕਿਵੇਂ ਰੁੜ ਗਿਆ ਤੂੰ ਇੱਧਰ ਨੂੰ ਆਈ। ਫਿਰ ਤੈਨੂੰ ਚੱਕਿਆ ਮੈਂ, ਫਿਰ ਰੋਈ ਜਾਂਦਾ ਸੀ ਤੂੰ। ਤੈਨੂੰ ਪਤਾ ਨਹੀਂ ਲੱਗਿਆ ਤੂੰ ਡਿੱਗ ਪਿਆ? ਤੈਨੂੰ ਪਤਾ ਨਹੀਂ ਲੱਗਿਆ?
ਹੈ ਓਏ, ਲੈ ਲੈ ਲੈ, ਦੇਖ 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 ਕਰਦੀ ਮੋਟੂ ਜੀ। ਸਾਡੇ ਕੀ ਫੁੱਟ ਗਏ?
ਹਾਂ।
ਕੀ ਫੁੱਟ ਗਏ? ਚਿੱਤੜ ਫੁੱਟ ਗਏ। ਉਹ ਤੇਰੀ ਦੀ। ਉਹ ਦੇਖੀ ਦੇਖੀ ਦੇਖੀ, ਉਹ ਕੀ ਫੁੱਟ ਗਿਆ?
ਚਿੱਤੜੀ।
ਚਿੱਤੜੀ। ਉਹ ਤੇਰੀ ਦੀ। ਉਹ ਮੀਂਹ ਦੇਖੋ ਕਿੰਨਾ ਆਉਂਦਾ ਉੱਧਰ ਚੜਿਆ। ਉਹ ਦੇਖ ਕਿੰਨੇ ਬੱਦਲ ਆ ਗਏ। ਉਹ ਬੱਦਲ ਕਿੰਨੇ, ਬੱਦਲ ਕਿੰਨੇ ਆ ਗਏ।
ਕਿੰਨੇ ਆ ਗਏ?
ਹਾਂ।
ਆ ਰੱਖੇ ਕਿਵੇਂ ਆਇਆ?
ਉਹ ਇਹਦਾ ਪੱਖਾ ਯਾਰ, ਇਹ ਕਿਵੇਂ ਆਉਣਾ ਹੁੰਦਾ?
ਕਿਹਦਾ ਪੱਖਾ?
ਇਹ ਹੈ ਤੇਰਾ ਪੱਖਾ। ਓਏ ਕਰੰਟ ਵੱਜੂ।
ਮੈਂ ਕਰੰਟ ਵੱਜਦੀ ਜੀ।
ਵੱਜੂ ਦਾ। ਓਏ ਖੋਲ ਨਾ ਦਈਂ ਮਕੈਨਿਕਾ ਕੁਛ ਇਹਦਾ। ਚੱਲ ਆਪਣਾ ਪੀਜ਼ਾ ਆ ਗਿਆ।
ਹਾਂ।
ਪੀਜ਼ਾ ਆ ਗਿਆ, ਖਾਈਏ।
ਠੀਕ ਹੈ, ਚਲੋ ਚਲੇ।
ਚਲੋ ਚਲੇ।
ਕੀ ਆ ਗਿਆ?
ਹੈਂ?
ਕੀ ਆ ਗਿਆ?
ਪੀਜ਼ਾ।
ਕਿੱਥੇ?
ਆ ਦੇ।
ਹਾਂ।
ਆ ਦੇ ਪਿਆ।
ਹਾਂ।
ਆਓ ਪਿਆ ਬੈੱਡ ਤੇ।
ਹਾਂ।
ਉਹ ਬੈੱਡ ਤੇ ਪਿਆ।
ਨਹੀਂ ਪਿਆ।
ਚੱਲ ਥੱਲੇ ਆ ਗਿਆ, ਚੱਲ ਖਾਈਏ ਚੱਲ ਕੇ।
ਠੀਕ ਹੈ, ਚੱਲੇ, ਆ ਗਿਆ ਪੀਜ਼ਾ।
ਯੈਸ।
ਹਾਂ।
ਚਲੋ ਚਲੋ।
ਪੀਜ਼ਾ ਆ ਗਿਆ, ਚੱਲੋ।
ਕੌਣ ਲੈ ਕੇ ਆਇਆ?
ਲੈ ਕੇ ਆਇਆ ਦਾਦਾ।
ਕੀ? ਪੀਜ਼ੇ ਆ ਗਏ, ਪੀਜ਼ੇ, ਪੀਜ਼ੇ। ਚੱਲ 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 ਕਰ।
ਤੁਹਾਨੂੰ ਪੀਜ਼ਾ ਆਵੇ।
ਕੀ ਆ ਓਏ?
ਪੀਜ਼ਾ।
ਹੈ ਕੋਈ ਰੋਟੀ ਖਾਣੀ ਆ?
ਹਾਂ।
ਕੋਈ ਨਹੀਂ, ਰੋਟੀ ਵੀ ਠੀਕ ਆ ਮੈਨੂੰ ਤਾਂ।
ਲੈਣਾ?
ਲਿਆ ਦੇ ਦੇ ਥੋੜ੍ਹਾ ਜਿਹਾ।
ਆ ਲੈ, ਤੇ ਆਹ ਪਤਾ ਕੀ ਆ?
Hysterectomy.
ਮਾਮਾ।
Right.
ਮਾਮਾ।
To try to counter some of the blood loss.
ਮਾਮਾ। ਮਾਮਾ। ਤੂੰ ਕੀ ਕਰਦਾ?
So what she's got is she's
ਮਾਮਾ, ਤੂੰ ਕੀ ਕਰਦਾ?
It's been a week, It'll be another week before she can be up and mobile.
ਪਾੜੀ ਕਰ। ਪਾੜੀ।
I mean, she has to be mobile, but I
ਪਾੜੀ ਆ ਮੰਨਾ ਕੀ ਕਰਦਾ ਓਏ?
ਬਿੱਲੀ ਨੂੰ ਖਾਣਾ ਦੇ ਰਿਹਾ।
ਹੈਂ?
ਬਿੱਲੀ, ਬਾਏ।
ਤੂੰ ਭਜਾ ਨਾ ਦਈਂ ਉਹਨੂੰ ਯਾਰ।
ਕਿਹਨੂੰ?
ਬਿੱਲੀ ਨੂੰ।
ਕਿਉਂ?
ਉਹ ਰੋਟੀ ਖਾਂਦੀ ਐ।
ਇਹ ਮੇਰੀ ਸਾਈਕਲ ਖਾ ਲੂਗੀ।
ਹੁਣ ਤੇਰੀ ਦੀ।
ਤੇਰੀ ਸਾਈਕਲ ਕਿੱਥੇ ਖਾਊਗੀ? ਬਿੱਲੀ ਤਾਂ ਐਡੀ ਛੋਟੀ ਆ, ਤੇਰਾ ਬਾਈਕ ਤਾਂ ਓਡਾ ਵੱਡਾ ਆ ਤੇਰੇ ਵਾਂਗੂ। ਤੂੰ ਮੋਟਾ ਆ ਤਾਂ ਹੀ ਕਰਕੇ। ਇਹ ਡਰਦੀ ਆ ਮੇਰੇ ਤੋਂ।
ਹਾਂ, ਇਹ ਤੇਰੇ ਤੋਂ ਡਰਦੀ ਆ।
ਕਿਉਂ ਮਾਮਾ?
ਹੈਂ?
ਮੰਮਾ, ਮੇਰੇ ਤੋਂ ਕਿਉਂ ਡਰਦੀ ਆ? ਤੂੰ ਮੋਟਾ ਆ ਤਾਂ।
ਹੱਥ ਲਾ ਕੇ ਦੇਖ ਇਹਨੂੰ। ਲੈ ਓਏ, ਤੂੰ ਵੀ ਲਾ ਕੇ ਤਾਰਿਆ। ਆ ਲੈ, ਆ ਲੈ।
ਇਹ ਮੈਨੂੰ ਪਿਆਰ ਕਰਦੀ ਆ।
ਹਾਂ।
ਮੈਂ ਇਹਨੂੰ ਪਿਆਰ ਕਰਦੀ। ਮੈਂ ਇਹਨੂੰ 6 ਦਿਨ ਸਟ੍ਰੇਟ ਇਹਨੂੰ ਫੀਡ ਕਰਦਾ ਰਹਿਣਾ।
ਹੂੰ।
6 ਦਿਨ ਸਟ੍ਰੇਟ।
ਚਾ ਬੱਸ ਕਰ, ਬਹੁਤ ਆ।
ਬਿੱਲਾ ਬਸ ਤਿੰਨ ਕੁ।
ਭੱਜਿਆ ਆ, ਭੱਜਿਆ ਆ, ਭੱਜ ਗਿਆ ਓਏ।
ਉਹਦੇ ਭੱਜ ਗਿਆ ਬਿੱਲਾ, ਉਹਦਾ ਬੰਦਾ ਭੱਜ ਗਿਆ।
ਚਾ ਕੋਈ ਨਾ, ਕਿਤੇ ਨਹੀਂ ਜਾਂਦਾ। ਹੁਣ ਫਾਇਦਾ ਰਹਿਣ ਦੋ ਹੁਣ ਇੱਥੇ, ਕੋਈ ਨਾ।
ਬਸ ਇਹਦਾ ਮੇਰੇ ਤੋਂ ਡਰ ਗਈ ਤੇ
ਮੈਂ ਉੱਥੇ ਰੱਖ।
ਹੈਂ?
ਫਿਰ ਜਦੋਂ ਮੇਰੇ ਤੋਂ ਡਰ ਗਈ।
ਤੇਰੇ ਤੋਂ ਡਰ ਗਈ?
ਹਾਂ।
ਹੂੰ।
ਮੰਮੀ ਮੇਰੇ ਤੋਂ ਕਿਉਂ ਡਰਦੀ ਆ?
ਤੂੰ ਮਾਰਦਾ ਇਹਦੇ।
ਬੈਲਾ ਨੇ ਮੇਰੇ ਇੱਥੇ ਮਾਰਿਆ।
ਓਏ ਆ ਜਾ, ਰੋਟੀ ਖਾਈਏ ਆਪਾਂ।
ਮਾਮਾ, ਮਾਮਾ ਆ ਦੇ, ਰੱਬ ਨੇ ਸਾਡੇ ਘਰ ਵਿੱਚ ਗਲੀ ਕਰਤੀ।
ਨਹੀਂ, ਇਹ ਤਾਂ ਆਪਾਂ ਤਣੀ ਨਹੀਂ ਪਾਈ ਸੀ ਇੱਥੇ ਕੱਪੜਿਆਂ ਵਾਲੀ, ਉਹ ਸੀ ਇੱਥੇ।
ਹਾਂ, ਫਿਰ ਰੱਬ ਨੇ ਕੱਢ ਸੀ ਇੱਕ ਆਏ ਕਰਦੀ ਸੀ।
ਹੂੰ, ਚਲੋ ਰੋਟੀ ਖਾਈਏ ਤਾਰਿਆ। ਉਹ ਦੇ ਬਿੱਲਾ ਦੇਖ, ਬਿੱਲਾ ਦੇਖ ਕਿਵੇਂ ਬੈਠਾ
ਮੈਂ ਤਾਂ ਨਹੀਂ ਖਾਣੀ, ਮੈਂ ਤਾਂ ਨਹੀਂ ਖਾਣੀ। ਮੰਦੇ ਖਾਊਗਾ, ਮੈਂ ਨਹੀਂ ਖਾਊਗਾ। ਇਹ ਬਿੱਲਾ ਕਿਉਂ ਭੱਜ ਗਿਆ?
ਹੈ। ਬਿੱਲਾ ਦਾ ਢਿੱਡ ਭਰ ਗਿਆ, ਇਹਦਾ ਢਿੱਡ ਭਰ ਗਿਆ ਤਾਂ ਹੁਣ ਰੱਜ ਗਿਆ।
ਹਾਂ
ਚੱਲ ਆਪਾਂ ਚੱਲ ਗਏ।
ਹਾਂ, ਬਿੱਲਾ ਬਿੱਲਾ ਬਿੱਲਾ। ਓਏ ਇਹਦੇ
ਹੈਂ?
ਕੀੜੀਆਂ ਨੇ, ਇਹ ਕੀੜੀਆਂ ਕਿਹਨੂੰ ਮਾਰਦੀ ਆ?
ਆੜੀ ਬਿੱਲਾ ਦੇ ਕੀ ਕਰਦਾ ਸਾਲਾ। ਉਰੇ ਆ ਓਏ।
ਉਰੇ ਆ, ਇਕੱਲਾ ਆਊਗਾ ਜੇ ਮੇਰੇ ਕੋਲ ਆਇਆ।
ਲੈ, ਉਹ ਤਾਂ ਭੱਜ ਗਿਆ ਓਏ। ਲੈ ਆ ਮੰਨੇ ਨੂੰ ਹਿਸਾਬ ਆ ਓਏ। ਮੰਨੇ ਨੇ ਗਜਾ ਲਿਆ ਆਪਦੇ ਕੋਲੇ ਇਹ। ਕਿਉਂ ਦੇਖਿਆ?
ਹੁਣ ਇਹਨੂੰ ਮੈਨੂੰ ਲੱਗਦਾ ਆਹੀ ਚਾਹੀਦਾ।
ਹੂੰ, ਤਾਂ ਹੀ ਐਂ ਕਰਦਾ
ਓਏ ਇੱਧਰ ਤਾਂ ਭੱਜ ਗਈ।
ਹੈਂ। ਹਲ।
ਇਹਦਾ ਮੇਰੇ ਤੋਂ ਡਰਦੇ ਨੇ।
ਹੂੰ।
ਮੇਰਾ ਫੂਡ ਖਾ ਲਾ ਮਾਮਾ।
ਉਹ ਨਹੀਂ, ਤੂੰ ਕਿਵੇਂ ਇਹਦਾ ਫੂਡ ਖਾ ਲੇਗਾ? ਬਾਹਰ ਹੋ ਜਾਏਗਾ।
ਮਾਮਾ ਉਹਦੇ ਕਿੰਨਾ ਰਹਿ ਗਿਆ? ਇਹਨੇ ਸਾਰਾ ਖਾ ਲਿਆ।
ਬਸ ਪਾ ਦੇ ਇਹਨੂੰ ਹੀ, ਪਾ ਦੇ, ਪਾ ਦੇ ਪਰੇ, ਖਵਾ ਦੇ।
ਮੈਂ ਬਸ ਇਹਨੂੰ ਇੰਨਾ ਕੀ ਮਿਲਣਾ ਨਹੀਂ।
ਆ ਵੀ ਪਾ ਦੇ ਹੁਣ ਯਾਰ, ਮਕਾ ਪੈਟਕ। ਖਾ ਲਾ ਓਏ, ਖਾ ਲਾ, ਖਾ ਲਾ।
ਇਹ ਕਿਵੇਂ ਬੋਲਾ ਹੋ ਗਿਆ?
ਚੱਲ ਰੋਟੀ ਖਾਈਏ ਆਪਾਂ ਵੀ।
ਇਹ ਮੈਂ ਥੱਲੇ ਕਰ
ਉਹ ਕੋਈ ਨਾ, ਉਹ ਪਈ ਰਹਿੰਦੇ।
ਤੇਰੇ ਤੋਂ ਡਰ।
ਚੱਲ ਆ ਜਾ ਫਿਰ ਰੋਟੀ ਖਾਈਏ ਆਪਾਂ, ਆ ਜਾ ਰੋਟੀ ਖਾਈਏ।
ਪੁੱਤ ਨਹੀਂ ਹੁੰਦੇ ਵੱਡਿਆਂ ਸਰਦਾਰਾਂ ਦੇ, ਕਹਿਣੇ ਵਿੱਚ ਪੁੱਤ ਨਹੀਂ ਹੁੰਦੇ ਵੱਡਿਆਂ ਸਰਦਾਰਾਂ ਦੇ, ਕਹਿਣੇ ਵਿੱਚ ਪੁੱਤ ਨਹੀਂ ਹੁੰਦੇ। ਮੂੰਹ ਤੇ ਜੋ ਜੀ ਜੀ ਕਰਦਾ ਏ, ਪਿੱਠ ਪਿੱਛੇ ਚੁਗਲੀਆਂ ਕਰਦਾ ਏ, ਉਸੇ ਤੋਂ ਰੱਖ ਲੈ ਪਰਦਾ ਘਰ ਦੀ ਲੜਾਈ ਦਾ। ਜਿੱਥੇ ਨਾ ਇੱਜ਼ਤ ਹੋਵੇ ਉੱਥੇ ਨੀ ਜਾਈਦਾ, ਭਾਵੇਂ ਮਰ ਜਾਈਏ ਭੁੱਖੇ। ਕੇ ਮਟਿਆਰਾਂ ਨੂੰ ਦਿਸਦੇ ਨਾ ਰਿਸ਼ਤੇ ਨਾਤੇ ਬਈ, ਚੱਲਦੇ ਹਥਿਆਰਾਂ ਨੂੰ। ਠੰਡੇ ਪਾਣੀ ਨਾਲ ਨੀ ਗੁੱਝਦਾ ਆਟਾ ਜੋ ਮੱਕੀ ਦਾ, ਲੈਂਦਾ ਸਿਰ ਬੇਸ਼ੱਕ ਲੈ ਜੇ ਥੁੱਕ ਕੇ ਨੀ ਚੱਟੀਦਾ। ਲੋਕੋ ਕਦੇ ਦੁੱਧ ਤੇ।
ਪੁੱਤ ਦਾ ਮੁੱਲ ਨਹੀਂ ਓ ਵੱਟੀ ਦਾ ਲੋਕੋ, ਕਦੇ ਦੁੱਧ ਤੇ ਪੁੱਤ ਦਾ। Thank you, okay, thank you ਜੀ ਬਹੁਤ ਬਹੁਤ। ਕਿਹੜੀ ਵਿਚਾਲੇ ਲੱਗੀ ਹੁਣ? ਰੇਂਜ ਲੈਣੀ ਆ ਇੱਕ ਹੋਰ
ਹੈ?
ਕਿਵੇਂ ਕਰੀਏ ਫਿਰ, ਵਿਚਾਲੇ ਕਿਹੜੀ ਲਾਈਏ? ਹੈ ਲਾਡੀ ਬਾਬੇ, ਵਿਚਾਲੇ ਕਿਹੜੀ ਲਾਵਾਂ?